ਲੈ ਪੰਜਾਬੀਓ, ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ, ਤੁਸੀਂ ਵੀਡੀਓ ਆਪੇ ਹੀ ਸ਼ੇਅਰ ਕਰ ਦੇਣੀ ਆ। ਓ ਭਰਾਵੋ, ਟਾਈਮ ਆ ਗਿਆ, ਪੰਜਾਬ ਦੇ ਦਿਨ ਬਦਲ ਜਾਣੇ ਆ, ਜ਼ਮੀਨਾਂ ਸਾਂਭ ਲਓ। ਆਹ ਦੇਖੋ ਕਿੱਡੀਆਂ ਕਿੱਡੀਆਂ ਰੋਡਾਂ, ਭਾਰਤਮਾਲਾ ਵਰਗੇ ਪ੍ਰੋਜੈਕਟ ਪੰਜਾਬ 'ਚ ਪਹੁੰਚ ਗਏ ਤੇ ਵੱਡੇ ਪੱਧਰ ਤੇ ਜ਼ਮੀਨ ਐਕਵਾਇਰ ਕੀਤੀ ਜਾਣੀ ਆ। ਉਹਦੇ ਚੱਕਰ 'ਚ ਕਰੋੜਾਂ ਰੁਪਈਆਂ ਨੂੰ ਜ਼ਮੀਨਾਂ ਦੇ ਰੇਟ ਹੋ ਜਾਣੇ ਆ। ਭਰਾਵੋ, ਆਪਦੀ ਧਰਤੀ ਸਾਂਭ ਲਓ, ਧਰਤੀ ਛੱਡ ਕੇ ਨਾ ਭੱਜੋ। ਪੰਜਾਬ ਹੁਣ ਘੈਂਟ ਸੂਬਾ ਬਣਨ ਜਾ ਰਿਹਾ ਹੈਗਾ ਤੇ ਵੱਡੇ ਪੱਧਰ ਤੇ ਇੱਥੇ ਵਪਾਰ ਹੋਣੇ ਆ, ਵੱਡੇ ਪੱਧਰ ਤੇ ਇੱਥੇ ਸੜਕਾਂ ਆਉਣੀਆਂ ਗੀਆਂ, ਪ੍ਰਾਪਰਟੀਆਂ ਦੇ ਰੇਟ ਚੜ੍ਹ ਜਾਣੇ ਆ, ਸਾਰੇ ਕਾਰੋਬਾਰ ਚੱਲਣਗੇ। ਸਿਲਕ ਰੋਡ ਦੀ ਬਾਰਡਰ, ਸਿਲਕ ਰੋਡ ਜਿਹੜੀ ਸੜਕ ਜਾਂਦੀ ਆ, ਬਾਰਡਰ ਖੁੱਲ੍ਹਣ ਦੀ ਤਿਆਰੀ ਆ। ਕਾਇਮ ਹੋ ਜਾਓ ਕੇਰਾਂ ਪੰਜਾਬੀਓ, ਸਾਂਭ ਲਓ, ਇਹ ਸਿਉਣਾ ਬਣ ਜਾਣੀ ਆ ਧਰਤੀ, ਸਿਉਣਾ। ਸਿਉਣਾ ਤਾਂ ਪਹਿਲਾਂ ਵੀ ਸੀ, ਚਾਰ ਰੁੱਤਾਂ ਵਾਲਾ ਇਹ ਸੂਬਾ ਗਾ, ਤੁਹਾਨੂੰ ਪਤਾ ਹੀ ਆ, ਪਾਣੀ ਕਿੰਨਾ ਵਧੀਆ ਹੈਗਾ, ਸਾਰਾ ਸਿਸਟਮ ਦਾ, ਮੰਨ ਲਓ ਵੀ ਦੁਨੀਆ ਦੀ ਸਿਉਣਾ ਧਰਤੀ ਆ ਇਹ, ਠੀਕ ਆ। ਹੁਣ ਸਾਂਭ ਲਓ ਤੇ ਬਚ ਜਾਓਗੇ। ਬਸ ਭਰਾਵੋ, ਹੋਰਾਂ ਨਾ ਵੇਚੋ ਜਿੰਨੀ ਹੈਗੀ ਆ, ਬਾਕੀ ਰੱਬ ਦੀ ਮਿਹਰ ਚਾਹੀਦੀ ਆ, ਜ਼ਮੀਨਾਂ ਸਾਂਭੋ। ਧੰਨਵਾਦ ਜੀ।